ਥਾਣਾ ਸਿਵਲ ਲਾਈਨ ਦੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਦੋਂ ਸਾਡੀ ਟੀਮ ਨੇ 15 ਚੋਰੀਸ਼ੁਦਾ ਮੋਬਾਈਲ ਨੇ ਜਿਹੜੇ ਉਹ ਬਰਾਮਦ ਕੀਤੇ ਨੇ ਤੇ ਇਹ ਜਿਹੜੇ ਦੋਸ਼ੀ ਨੇ ਪਾਰਸ ਅਤੇ ਨੁਕਲ, ਇਹ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਨੇ। ਇਹ ਉੱਥੋਂ 2-4 ਮਹੀਨੇ ਬਾਅਦ ਹੀ ਇੱਧਰ ਆ ਕੇ ਚੋਰੀ ਦੀਆਂ ਵਾਰਦਾਤਾਂ ਨੇ ਉਹਨਾਂ ਨੂੰ ਅੰਜਾਮ ਦਿੰਦੇ ਨੇ। ਜਿਹੜੇ ਮੋਬਾਈਲ ਨੇ, ਜਿਹੜੇ ਇੱਥੇ ਸ਼ਰਧਾਲੂ ਆਉਂਦੇ ਨੇ ਗੁਰਦੁਆਰਾ ਸ਼੍ਰੀ ਹਰਮੰਦਰ ਸਾਹਿਬ, ਉਹਨਾਂ ਤੋਂ ਇਹ ਚੋਰੀ ਕਰਦੇ। ਰੇਲਵੇ ਸਟੇਸ਼ਨ ਦੇ ਨੇੜੇ ਜਿਹੜੇ ਸ਼ਰਧਾਲੂ ਮੱਥਾ ਉਧਰੋਂ ਆਉਂਦੇ ਨੇ ਤਾਂ ਉਹਨਾਂ ਤੋਂ ਵੀ ਇਹ ਚੋਰੀ ਕਰਦੇ ਨੇ। ਸਾਨੂੰ 15 ਮੋਬਾਈਲ ਫੋਨ ਬਰਾਮਦ ਹੋਏ ਨੇ। ਇਹਨਾਂ ਦੇ ਉੱਤੇ ਪਹਿਲੇ ਅਸੀਂ ਰਿਕਾਰਡ ਇਹਨਾਂ ਦਾ ਵੈਰੀਫਾਈ ਕਰਵਾ ਰਹੇ ਹਾਂ ਤੇ ਇਹਨਾਂ ਤੋਂ ਪਹਿਲਾਂ ਸਾਡੇ AMRITSAR ਜ਼ਿਲ੍ਹੇ ਦੇ ਵਿੱਚ ਪਹਿਲਾਂ ਕੋਈ ਕਾਰਵਾਈ ਨਹੀਂ ਹੋਈ। ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹੀ ਚੀਜ਼ ਆਈ ਆ ਵੀ ਇਹ ਹਰਮੰਦਰ ਸਾਹਿਬ ਜਿਹੜੇ ਸ਼ਰਧਾਲੂ ਮੱਥਾ ਟੇਕਣ ਆਉਂਦੇ ਆ ਤਾਂ ਫਿਰ ਇਹ ਉੱਥੇ ਤਾਕ ਲਾ ਕੇ ਉਹਨਾਂ ਦੇ ਮੋਬਾਈਲ ਆ ਜਿਹੜੇ ਚੋਰੀ ਕਰ ਲੈਂਦੇ। ਏਜ ਦੀ ਜੇ ਇੱਕ ਪਾਰਸ ਹੈ, ਉਹਦੀ ਉਮਰ 19 ਸਾਲ ਹੈ, ਦੂਸਰੇ ਦੀ ਉਮਰ ਹੈ ਜਿਹੜੀ ਉਹ 22 ਸਾਲ ਹੈ। ਇਹਨਾਂ ਦਾ ਰਿਮਾਂਡ ਲੈਤਾ ਜੀ ਇੱਕ ਦਿਨ ਦਾ।